ਗੁਰ ਪੂਰਾ ਨਮਸਕਾਰੇ, ਰੱਬ ਸਭੇ ਕਾਜ ਸਵਾਰੇ। ਹਰਿ ਆਪਣੀ ਕਿਰਪਾ ਧਾਰੇ, ਰੱਬ ਪੂਰਨ ਪੈਜ ਸਵਾਰੇ। ਪਰਮਾਦ ਪੁਰਖ ਮਨੋ ਪਿਮੰ, ਸਤ ਆਦ ਭਵ ਰਤੰ। ਪਰਮਦੰ ਪੁਤੰ ਪਰਕਿਰਤੀ ਪਰੰ, ਜਦ ਚਿੰਤ ਸਰਬਗਤੰ। ਕੇਵਲ ਰਾਮ ਨਾਮ ਮਨੋਰਮੰ, ਬਦ ਅੰਮ੍ਰਿਤ ਤਤਮਯੰ। ਨਾ ਜਨੋਤ ਦੇ ਸਿਮਰਣੇ, ਜਨਮ ਜਰਾਦ ਮਰਨ ਭਯੰ। ਰਹਾਉ। ਇੱਛੇ ਜਮਾਦ ਪਰਾ ਭੁਜੰਗ, ਜਸ ਸਵਸਤ ਸਵਸਤ ਕੀਰਤਨ, ਭਾਵ ਭੂਤ ਭਾਵ ਸਮਭਯੰ। ਪਰਮੰ ਪ੍ਰਸੰਨ ਮਿਥਿਅੰ, ਲੁਭਾਰੀ ਦ੍ਰਿਸ਼ਟ ਪਰ ਗ੍ਰਹਿੰ, ਜਦ ਵਿਦ ਆਚਰਣੰ। ਤਜ ਸਕਲ ਸੁਕ੍ਰਿਤੀ ਭਜ ਚੱਕਰ ਧਰ ਸਰਣੰ। ਹਰ ਭਗਤ ਨਿਜ ਨੇ ਕੇਵਲਾ ਰਲਨ ਬਚਸਾ। ਜੋਗੇਨ ਕਿੰਗ ਜਗੇਨ ਕਿੰਗ ਦਾਨੇਨ ਕਿੰਗ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਜੈ ਦੇਵਾਇਓ ਤੈ ਸਸ ਫਟੰ, ਭਵ ਭੂਤ ਸਰਬਗਤੰ। ਕਾਹੂ ਫੂਲ ਹੋਵੇ ਕੇ ਭਲੇ ਰਾਜ ਫੂਲੇ, ਕਾਹੂ ਭਵਰ ਹੋਏ ਕੇ ਭਲੀ ਭਾਂਤ ਭੂਲੇ। ਕਾਹੂ ਪਵਨ ਹੋਏ ਕੇ ਬਹਿ ਬੇਗ ਐਸੇ, ਕਹਿ ਗਏ ਮੋ ਨ ਆਵੇ ਕਛੂ ਤਾਹਿ ਕੈਸੇ। ਆਪਣੇ ਦਾਸ ਕੋ, ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਈ। ਆਪਣੇ ਦਾਸ ਕੋ, ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਈ। ਸਗਲ ਮਨੋਰਥ ਕੀਨੇ ਕਰਤੇ, ਸਗਲ ਮਨੋਰਥ ਕੀਨੇ ਕਰਤੇ, ਪੂਰੀ ਬਾਤ ਨ ਕਾਈ। ਆਪਣੇ ਦਾਸ ਕੋ, ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਇ। ਆਪਣੇ ਦਾਸ ਕੋ ਸਗਲ ਮਨੋਰਥ ਕੀਨੇ ਕਰਤੇ, ਸਗਲ ਮਨੋਰਥ ਕੀਨੇ ਕਰਤੇ, ਤੁਮਰੀ ਬਾਤ ਨ ਗਾਏ। ਆਪਣੇ ਦਾਸ ਕੋ, ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਇ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰ ਸਿੱਖ ਆਪਣੇ ਸਤਿਗੁਰਾਂ ਕੋਲੋਂ ਦਿਨ ਚੜ੍ਹਨ ਦੇ ਨਾਲ ਹੀ ਅਰਦਾਸਾਂ ਕਰਦਾ ਹੈ, ਸਤਿਗੁਰੂ ਰਾਤ ਭਾਣੇ ਅੰਦਰ ਬਤੀਤ ਹੋਈ ਹੈ, ਚੜ੍ਹਿਆ ਦਿਵਸ ਹੈ, ਬਾਣੀ ਪੜ੍ਹੀ ਹੈ, ਕਿਸੇ ਸਤਿਗੁਰ ਦੇ ਪ੍ਰੇਮੀ ਦਾ ਮੇਲ ਮਿਲਾਇਓ, ਜਿਹਦੇ ਨਾਲ ਮਿਲਣ ਨਾਲ ਆਪ ਜੀ ਦਾ ਸਿਮਰਨ ਚੇਤੇ ਆਵੇ, ਦਿਨ ਚੰਗਾ ਚੜ੍ਹੇ। ਇਹ ਬਹੁਤ ਜਾਣੇ ਕਰਦੇ ਆ, ਆਪਾਂ ਸਾਰੇ ਕਰਦੇ ਆ ਨਾ। ਅਸਲ ਵਿੱਚ ਮਹਾਂਪੁਰਖਾਂ ਨੇ ਕਿਹਾ ਹੈ, ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ। ਉੱਥੇ ਵੀ ਉਹਨਾਂ ਨੂੰ ਲੋੜ ਪੈ ਗਈ ਪੁੱਛਣ ਦੀ ਵੀ ਮੇਰਾ ਹਰ ਪ੍ਰਭ ਦੱਸੋ, ਮੈਂ ਭੁੱਖ ਲਗਾਈ। ਤੁਸੀਂ ਆਏ ਹੋ ਨਾ ਬਾਣੀ ਪੜ੍ਹਨ, ਅੰਦਰ ਤ੍ਰਿਸ਼ਨਾ ਹੈ, ਅੰਦਰ ਭੁੱਖ ਹੈ, ਅੰਦਰ ਖਿੱਚ ਹੈ ਬਾਣੀ ਦੀ। ਸਿੱਖਾਂ ਨੇ ਅਰਦਾਸ ਕੀਤੀ, ਸਤਿਗੁਰੂ ਬਾਣੀ ਅਗਾਧ ਬੋਧ ਹੈ, ਪਤਾ ਨਹੀਂ ਲੱਗਦਾ, ਜਿਤਨਾ ਅਸੀਂ ਸਿਮਰਨ ਕਰਦੇ ਹਾਂ ਤਾਂ ਫਲ ਮਿਲੇਗਾ। ਸਤਿਗੁਰੂ ਕਹਿੰਦੇ ਚਲੋ ਜਵਾਬ ਦੇਵਾਂਗੇ ਤੁਹਾਨੂੰ।
ਸਮਾਂ ਹੋਇਆ ਸਿੱਖ ਤੁਰੇ ਜਾਣ ਜੰਗਲਾਂ ਦੇ ਵਿੱਚ, ਤੇ ਸਤਿਗੁਰੂ ਨੇ ਠੀਕਰੇ ਨੂੰ ਠੁੱਡ ਮਾਰਿਆ ਤੇ ਉਹਨੂੰ ਸਿੱਧਾ ਕਰ ਦਿੱਤਾ। ਠੀਕਰੇ ਨੂੰ, ਘੜੇ ਦਾ ਠੀਕਰਾ ਸੀ ਉਹ। ਉਹਦੇ ਵਿੱਚ ਕਿਸੇ ਮਾਈ ਨੇ ਘਿਓ ਪਾਇਆ ਸੀ, ਥੰਦਾ ਸੀ, ਜਾਂ ਤੇਲ ਪਾਇਆ ਹੋਊਗਾ, ਬੜਾ ਥੰਦਾ ਸੀ। ਤੇ ਸਤਿਗੁਰੂ ਕਹਿਣ ਲੱਗੇ ਵੀ ਸਿੱਖਾਂ ਨੂੰ ਕਿ ਇਹ ਠੀਕਰੇ ਨੂੰ ਚੁੱਕੋ। ਠੀਕਰਾ ਚੁੱਕਿਆ ਤੇ ਉਹਨਾਂ ਨੇ ਕਿਹਾ, ਸਤਿਗੁਰੂ ਇਹ ਕੀ ਖੇਡ? ਸਤਿਗੁਰੂ ਕਹਿਣ ਲੱਗੇ, ਤੁਸੀਂ ਪੁੱਛਿਆ ਸੀ ਵੀ ਸਾਨੂੰ ਸਮਝ ਨਹੀਂ ਆਉਂਦੀ, ਇਹ ਦੇਖੋ ਠੀਕਰੇ ਦੇ ਵਿੱਚ ਕੀ ਲੱਗਾ ਹੈ? ਕਹਿੰਦੇ ਜੀ ਘਿਓ ਸੀ, ਇਹ ਥੰਦਾ ਹੈ। ਕਹਿੰਦੇ ਬਾਣੀ ਇਤਨੀ ਠੰਡੀ ਤੇ ਇਤਨੀ ਠੰਡਿਆਈ ਵਾਲੀ ਹੈ, ਇਤਨੀ ਥੰਦੀ ਹੈ, ਤੁਹਾਨੂੰ ਸਮਝ ਆਉਂਦੀ ਜਾਂ ਨਹੀਂ ਆਉਂਦੀ, ਤੁਸੀਂ ਪੜ੍ਹਦੇ ਹੋ ਜਾਂ ਸੁਣਦੇ ਹੋ, ਤੁਹਾਨੂੰ ਇੰਨਾ ਆਨੰਦ ਆਉਂਦਾ। ਕਹਿੰਦੇ ਨਾ ਬਸ ਸਕੂਨ ਆ ਰਿਹਾ ਹੈ। ਤੇ ਆਪਾਂ ਕਈ ਇਤਿਹਾਸ ਵਿੱਚ ਪੜ੍ਹਦੇ ਹਾਂ ਵੀ ਜਦੋਂ ਉੱਥੇ ਦੁਖਿਆਰੀ ਕਿਸੇ ਨੇ ਦੁਖੀ ਸੀ, ਉਹਦੇ ਹਸਪੀਟਲ ਲਾ ਲਓ, ਕੋਈ ਹਾਤਾ ਲਾ ਲਓ, ਕੋਈ ਘਰ ਲੈ ਲਓ, ਸਿੱਖ ਬਾਣੀ ਪੜ੍ਹੀ ਜਾਵੇ ਤੇ ਜਦੋਂ ਬਾਣੀ ਪੜ੍ਹਦਾ ਤੇ ਬੂਹੇ ਮੂਹਰੇ ਵਿਚਰਿਆ ਨਾ, ਸੁਖਮਨੀ ਸਾਹਿਬ ਦੇ ਪਦ ਸੁਣੇ ਤੇ ਉਹਦੇ ਦਿਲ ਨੂੰ ਠੰਡ ਪਈ। ਘਰਦਿਆਂ ਨੂੰ ਕਹਿਣ ਲੱਗਾ ਵੀ ਸਿੱਖੋ, ਇਹਨੂੰ ਆਵਾਜ਼ ਮਾਰੋ ਕੋਈ, ਕੀ ਪੜ੍ਹਦਾ ਹੈ ਤੂੰ? ਕਹਿੰਦਾ ਵੀ ਮੈਂ ਸਤਿਗੁਰਾਂ ਦੀ ਬਾਣੀ ਪੜ੍ਹਦਾ। ਕਹਿੰਦਾ ਯਾਰ ਮੈਨੂੰ ਲਾਗੇ ਬੈਠ ਕੇ ਸੁਣਾ। ਬਾਣੀ ਜਿਹਨੂੰ ਨਹੀਂ ਵੀ ਪਤਾ, ਜਿਹਨੂੰ ਅਰਥ ਦਾ ਨਹੀਂ ਵੀ ਭਾਵ ਪਤਾ ਨਾ, ਉਹਨੂੰ ਵੀ ਇਹ ਸਤਿਗੁਰੂ ਮਨ ਨੂੰ ਚੈਨ ਦੇ ਦਿੰਦੀ ਹੈ। ਆਪਾਂ ਚੈਨ ਕਹਿੰਦੇ ਨੇ, ਚੈਨ ਮਿਲ ਜਾਂਦਾ ਆਪਣੇ ਮਨ ਨੂੰ। ਤੇ ਜਦੋਂ ਗਰਮੀ ਆਪਾਂ ਨੂੰ ਲੱਗਦੀ, ਆਪਾਂ ਕੀ ਛੱਡ ਦਿੰਦੇ? ਏਸੀ ਛੱਡ ਲੈਂਦੇ ਨਾ, ਸੀਤਲ ਹੋ ਜਾਂਦੇ, ਠੰਡੇ ਹੋ ਜਾਂਦੇ। ਤੇ ਜਦੋਂ ਗਰਮੀ ਲੱਗਦੀ ਤੇ ਸੀਤਲ ਹੋ ਗਏ। ਤੇ ਜਦੋਂ ਸਰਦੀਆਂ ਦੀਆਂ ਆਪਣੇ ਤਨ ਨੂੰ ਬਚਾਉਂਦੇ ਆ ਨਾ, ਬਚਾ ਲੈਂਦੇ ਆ ਵੀ ਠੰਡ ਨਾ ਲੱਗੇ ਨੂੰ, ਤਨ ਨੂੰ ਬਚਾਉਂਦੇ ਨਾ ਆਪਾਂ। ਤੇ ਮਨ ਦੀ ਜਦੋਂ ਆਪਾਂ ਹੁਣ ਮਨ ਨੂੰ ਵੇਖੋ ਕੀ ਵਿਚਾਰ ਵਾ, ਸਰੀਰ ਚੰਗਾ ਹੁੰਦਾ ਹੈ, ਰੈਸਟ ਪੁਸ਼ਟ ਹੁੰਦਾ ਹੈ, ਪਰਿਵਾਰ ਵਿੱਚ ਬੈਠਾ ਹੁੰਦਾ ਹੈ, ਕਾਰੋਬਾਰ ਵਿੱਚ ਵੀ ਬੈਠਾ ਹੁੰਦਾ। ਤੇ ਘਰ ਦੇ ਕਹਿ ਦਿੰਦੇ ਨੇ ਤੁਸੀਂ ਬੜੇ ਚੁੱਪ ਬੈਠੇ ਹੋ, ਕੀ ਗੱਲ ਹੈ? ਬੱਚੇ ਵੀ ਕਹਿ ਦੇਣਗੇ ਪਾਪਾ ਕਿਉਂ ਚੁੱਪ ਹੋ, ਕਿੱਥੇ ਜੇ? ਯਾਦ ਕਰੋ ਆਪਾਂ ਗ੍ਰਸਤੀ ਹਾਂ ਸਾਰੇ ਨਾ, ਪਰਿਵਾਰ ਵਿੱਚ ਹੁੰਦਿਆਂ ਦੁੱਖ ਸਾਰੇ ਸੁੱਖ ਹੁੰਦੇ ਨੇ। ਉਹਦਾ ਕੀ ਭਾਵ ਹੁੰਦਾ ਹੈ? ਰੈਸਟ ਜਿੰਮ ਚੋਂ ਵੀ ਜਾ ਕੇ ਆਇਆ, ਖਾਇਆ ਪੀਆ ਵੀ, ਬੱਚੇ ਚ ਤਿਆਰ ਹੋ ਕੇ ਗਿਆ, ਹਸਪੀਟਲ ਜਾਣ ਲੱਗਾ ਹੈ, ਦਫ਼ਤਰੇ ਜਾਣ ਲੱਗਾ, ਡਾਕਟਰਾਂ ਤੇ ਕਿਤੇ। ਆਪ ਜੀ ਪੜ੍ਹੇ ਲਿਖੇ ਬਹੁਤ ਹੋ, ਮੈਨੂੰ ਮਾਣ ਹੈ। ਕਈ ਯਾਰ ਭਜਨ ਸੁਣ ਕਹਿੰਦੇ ਨੇ ਵੀ ਗੁਰੂ ਘਰ ਦਾ ਬਣ ਰਿਹਾ ਵਿੱਚ ਸਹਿਯੋਗ ਦਿਓ। ਮੈਂ ਕਹਿੰਦਾ ਨਾ ਉਹ ਇਹ ਤੇ ਇੱਥੇ ਇਤਨੇ ਸਤਿਗੁਰਾਂ ਦੀ ਦੇਣ ਆ ਇਹਨਾਂ ਸਿੱਖਾਂ ਤੇ, ਇੱਕ ਸਿੱਖ ਸੋਨੇ ਦਾ ਗੁਰਦੁਆਰਾ ਬਣਾ ਸਕਦਾ, ਇੱਕ ਸਿੱਖ ਧੰਨ ਬਾਬਾ ਈਸਰ ਸਿੰਘ ਦੇ ਨਾਮ ਤੇ। ਰੋਜ਼ ਨਾ ਕਿਹਾ ਕਰੋ, ਇਹਦੇ ਵਿੱਚ ਅੱਛਾ ਨਹੀਂ ਲੱਗਦਾ। ਡਾਕਟਰ ਟੂ ਗੋਡ, ਇੱਕ ਇੱਕ ਡਾਕਟਰ ਜਿਹਦੇ ਨਾਮ ਨੂੰ ਲੱਗ ਗਿਆ ਨਾ, ਉਹ ਰੱਬ ਹੈ। ਉਹ ਫਿਰ ਮਾਇਆ ਦੀ ਥੋੜ ਹੋਵੇ ਉੱਥੇ ਕਦੀ ਨਹੀਂ ਹੋ ਸਕਦੀ, ਸੋਨੇ ਦੀ ਥੋੜ ਹੋਵੇ ਕਦੀ ਨਹੀਂ ਹੋ ਸਕਦੀ।
ਉਹ ਤੇ ਇਹਨਾਂ ਚੀਜ਼ਾਂ ਤੋਂ ਉੱਚੇ ਉੱਠ ਜਾਂਦਾ ਹੈ। ਹੁਣ ਮਨ ਦੀ ਜਿਹੜੀ ਗੱਲ ਆ ਗਈ, ਮਨ ਦੀ, ਕਹਿੰਦੇ ਨਾ ਆਪਣਾ ਮਨ ਮੇਰਾ ਠੀਕ ਨਹੀਂ, ਤੇ ਜਦੋਂ ਇਨਸਾਨ ਦਾ ਮਨ ਖੁਸ਼ ਹੋਵੇ ਨਾ ਤੇ ਘਰ ਬੈਠਾ ਵੀ ਹੱਸੀ ਜਾਊ ਨਿਆਣਿਆਂ ਦੇ ਨਾਲ, ਹਰ ਗੱਲ ਨੂੰ ਖੁਸ਼ ਕਹੇਗਾ ਤੇ ਘਰ ਦੇ ਕਹਿੰਦੇ ਨੇ ਅੱਜ ਬੜੇ ਖੁਸ਼ ਹੋ। ਇਨਸਾਨ ਦੇ ਉੱਤੇ ਬੜੇ ਵਕਤ ਆਉਂਦੇ ਨੇ, ਬੜੇ ਚਿੰਨ੍ਹ ਆਉਂਦੇ ਨੇ, ਬੜੇ ਰੂਪ ਬਦਲਦਾ ਇਨਸਾਨ ਹੈ। ਇਹਨੂੰ ਅਸਲੀ ਬਹਿਰੂਪੀਆ ਕਿਹਾ ਹੈ ਸ੍ਰੀ ਮਹਾਰਾਜ ਨੇ ਬਾਣੀ 'ਚ। ਮੈਂ ਆਪਣੇ ਕੋਲ ਨਹੀਂ ਕੋਈ ਕਹਿੰਦਾ ਗੱਲ ਕੋਈ ਵੀ, ਇੱਕ ਵੀ ਲਫ਼ਜ਼ ਨਹੀਂ ਕਹੂੰਗਾ। ਜਦੋਂ ਘਰ ਜਾਂਦਾ, ਪਾਪਾ ਜੀ ਸਤਿ ਸ੍ਰੀ ਅਕਾਲ, ਠੀਕ ਹੋ, ਸਿਹਤ ਤੁਹਾਡੀ ਠੀਕ ਹੈ, ਚੰਗਾ ਪਾਪਾ ਜੀ ਫਿਰ ਮਿਲਾਂਗੇ। ਉਹ ਯਾਰ ਪੁੱਤਰਾ ਇੰਨਾ ਹੀ ਟਾਈਮ, ਪਾਪੇ ਦੇ ਮੂੰਹ 'ਚ ਕੋਈ ਬਚਨ ਨਿਕਲਿਆ ਨਹੀਂ ਤੇ ਤੂੰ ਅਲਵਿਦਾ ਵੀ ਕਹਿ ਦਿੱਤਾ। ਖਲੋ ਬੈਠ ਪੰਜ ਮਿੰਟ ਕੱਢ, ਪਾਪਾ ਠੀਕ ਹੈ, ਉਹਨੂੰ ਤੇਰੀ ਸਤਿ ਸ੍ਰੀ ਅਕਾਲ ਦੀ ਲੋੜ ਨਹੀਂ। ਪੁੱਤਰ ਤੇ ਪਿਓ ਦਾ ਇੱਕ ਐਸਾ ਖੂਨੀ ਰਿਸ਼ਤਾ ਹੈ, ਧੀ ਤੇ ਮਾਂ ਦਾ ਪਰਦਾ ਇੱਕ ਹੁੰਦਾ ਹੈ। ਬੜੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਬਾਪ ਨੇ ਆਪਣੇ ਪੁੱਤਰ ਦੇ ਨਾਲ। ਅੱਜ ਬਾਪ ਡਰਦਾ ਗੱਲ ਨਹੀਂ ਕਰ ਰਿਹਾ। ਕਿਉਂ ਨਹੀਂ ਕਰ ਰਿਹਾ? ਮੈਂ ਪਰਦੇਸਾਂ 'ਚ ਸੋਚਣਾ ਪਵੇਗਾ ਆਪਾਂ ਨੂੰ ਬਹੁਤ ਕੁਝ। ਸਾਰੇ ਪਰਦੇਸੀ ਹਾਂ। ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ, ਕਿਸੇ ਦਾ ਆਪਣਾ ਨਹੀਂ ਹੈ। ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ, ਕਿਸ ਪੈ ਖੋਲੂੰ ਗੰਠੜੀ ਦੁਖੀ ਭਰ ਆਇਆ। ਦੁਖੀ ਭਰ ਆਇਆ ਜਗਤ ਸਬਾਇਆ, ਕੌਣ ਜਾਣੇ ਬਿਧ ਮੇਰੀਆ। ਹੈ ਜੀ, ਊਣੇ ਝੂਣੇ ਨਾਮ ਵਿਹੂਣੇ, ਤੋਟ ਨਾ ਆਵੇ ਤੇਰੀਆ। ਆਵਣੇ ਜਾਵਣੇ ਖਰੇ ਡਰਾਵਣੇ, ਤੋਟ ਨਾ ਆਵੇ ਫੇਰੀਆ। ਇਹ ਵੇਖ ਲਓ ਬਾਣੀ ਕੀ ਕਹਿ ਰਹੀ ਆਪਾਂ ਨੂੰ, ਇੱਕ ਇੱਕ ਲਫ਼ਜ਼ ਨੂੰ ਸਮਝੋ। ਆਵਣੇ ਆਜ ਵੀ ਯਾਰ ਸਾਡੇ ਵੱਲ ਆਉਣਾ ਵਾ ਪਤਾ ਤੁਹਾਡੇ ਵੱਲ, ਆਵਣੇ ਤੇ ਜਾਵਣੇ ਖਰੇ ਡਰਾਵਣੇ, ਤੋਟ ਨਾ ਆਵੇ ਫੇਰੀਆ। ਨਾਮ ਵਿਹੂਣੇ ਊਣੇ, ਊਣੇ ਕਿਹਨੂੰ ਕਹਿੰਦੇ ਆਪਾਂ? ਆ ਗਲਾਸ ਭਰਿਆ ਹੀ ਨਹੀਂ। ਜ਼ਿੰਦਗੀ 'ਚ ਊਣਾਪਨ ਜਿਹਦੇ ਵਿੱਚ ਹੈ, ਅਨਪੜ੍ਹਤਾ ਹੈ, ਘੱਟ ਸੋਚ ਹੈ। ਸਰੀਰ ਨਹੀਂ ਬਦਲਦੇ ਕਦੀ ਵੀ। ਆਪਾਂ ਸਾਧੂਆਂ ਦੇ ਕੋਲ ਜਾਂਦੇ ਨਾ ਤੇ ਮਹਾਂਪੁਰਖ ਕਦੀ ਸਰੀਰ ਨੂੰ ਥੋੜ੍ਹੀ ਤਾਂ ਚੇਂਜ ਕਰਦੇ ਆ, ਕਦੀ ਨਹੀਂ ਕਹਿੰਦੇ। ਮਨ ਨੂੰ ਬਦਲਦੇ ਆ, ਮਨ ਨੂੰ। ਅੱਜ ਕਿਵੇਂ ਉਦਾਸ ਮਹਾਂਪੁਰਖਾਂ ਦੇ ਕੋਲ ਬੈਠਾ ਹੈ, ਬਾਬਾ ਜੀ ਮਨ ਨਹੀਂ ਠੀਕ ਹੈਗਾ।
ਤੇ ਮਹਾਂਪੁਰਖ ਕੋਲ ਕੀ ਕਹਿੰਦੇ, ਭਾਈ ਕੀ ਗੱਲ ਹੈ, ਤਾਂ ਮੂੰਹ ਚੱਕ। ਜਿਨ੍ਹਾਂ ਨਾਲ ਪਿਆਰ ਹੁੰਦਾ ਨਾ ਦਿਲੋਂ ਸੰਤਾਂ ਦਾ, ਮਹਾਂਪੁਰਖਾਂ ਦਾ, ਉਹ ਇਵੇਂ ਕਰਦੇ ਆ। ਤੂੰ ਅੱਜ ਨਮੋਸ਼ ਕਿਉਂ ਹੈ? ਬਾਬਾ ਜੀ ਠੀਕ ਹੈ, ਸਾਰਾ ਪਰਿਵਾਰ ਵਧੀਆ ਹੈ, ਚੜ੍ਹਦੀ ਕਲਾ ਹੈ, ਪਤਾ ਨਹੀਂ ਮਨ ਕਿਉਂ ਉਦਾਸ ਹੈ। ਇਸ ਉਦਾਸੀ ਤੋਂ ਕੁਝ ਚੁੱਕ। ਮਹਾਂਪੁਰਖ ਕਹਿੰਦੇ ਨੇ ਬਾਣੀ ਪੜ੍ਹਿਆ ਕਰ, ਸਿਮਰਨ ਕਰਿਆ ਕਰ, ਉਦਾਸੀ ਚੁੱਕੀ ਜਾਊਗੀ। ਤੇ ਸੱਚ ਜਾਣਿਓ, ਉਦਾਸ ਉਹ ਰਹਿੰਦੇ ਨੇ ਜਿਹੜੇ ਬਾਣੀ ਜ਼ਿਆਦਾ ਪੜ੍ਹ ਲੈਂਦੇ ਨੇ। ਉਹ ਪਤਾ ਕੀ ਕਹਿਣਗੇ, ਯਾਰ ਮੇਰੇ ਕੋਲ ਰੋਲੀ ਨਾ ਪਾਓ ਯਾਰ, ਮੈਂ ਜਪਜੀ ਸਾਹਿਬ ਕਰਨਾ, ਮੈਂ ਪਾਠ ਕਰਨਾ। ਸਿਮਰਨ 'ਚ ਜਿਹਨੂੰ ਸਵਾਦ ਆ ਜਾਂਦਾ ਹੈ, ਅੰਮ੍ਰਿਤ ਕਹਿੰਦੇ ਨਾ ਆਪਾਂ ਅੰਮ੍ਰਿਤ, ਤੇ ਕਈ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਲੈਂਦੇ ਆ। ਜ਼ਹਿਰ ਬਣਾਉਂਦੇ ਕਿ ਨਹੀਂ? ਕਈ ਅੰਮ੍ਰਿਤਧਾਰੀ ਐਸੇ ਵੀ ਮੇਰੇ ਵੀਰ ਹੈਗੇ ਆ, ਉਹ ਬੱਚਿਆਂ ਤੋਂ ਵੀ ਨਫ਼ਰਤ ਕਰਨਗੇ, ਆਪਣੇ ਘਰਦਿਆਂ ਤੋਂ, ਬੱਚਿਆਂ ਤੋਂ ਹੀ। ਮੈਂ ਖੁਦ ਦੇਖਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਖੁਦ ਕਹਿੰਦਾ ਮੈਂ ਆਪ ਅੰਮ੍ਰਿਤਧਾਰੀ ਹਾਂ। ਬੱਚਿਆਂ ਨੂੰ ਕਹਿੰਦਾ ਮੇਰੇ ਕਮਰੇ 'ਚ ਨਾ ਆਇਓ, ਮੇਰੇ ਰੂਮ 'ਚ ਨਾ ਆਇਓ, ਮੇਰੇ ਮੰਜੇ 'ਤੇ ਨਾ ਬੈਠੋ, ਮੇਰੇ ਪਲੰਘ 'ਤੇ ਨਾ ਬੈਠੋ, ਮੇਰੇ ਇਹਨੂੰ ਚੀਜ਼ ਨੂੰ ਹੱਥ, ਆਹ ਕੀ ਚੀਜ਼ ਤੁਹਾਡੇ 'ਚ ਆ ਗਈ? ਸੁੱਚ ਕਿਹੜੀ ਆ? ਸੁੱਚ ਕਿਹੜੀ ਤੇਰੀ ਜਿਹੜੀ ਰੱਖਣੀ ਤੂੰ? ਜਿਨ ਮਨ ਵਸਿਆ ਸੋਏ, ਸੁੱਚੇ ਸੀ ਨਾਨਕਾ, ਜਿਨ ਮਨ ਵਸਿਆ ਸੋਏ। ਗੱਲ ਤੇ ਤੇਰੇ ਮਨ ਦੀ ਹੈ, ਤਨ ਤੇ ਦੀ ਹੈ ਹੀ ਨਹੀਂ ਕੋਈ ਵੀ। ਮਨ ਤੇਰਾ ਕਿੱਥੇ ਹੈ? ਮਨ ਜਦੋਂ ਬਾਣੀ ਪੜ੍ਹਦਾ, ਇਤਨੀ ਸੀਤਲ ਬਾਣੀ ਪੜ੍ਹ ਕੇ ਸਿੱਖਾ ਤੇਰੇ 'ਚ ਕ੍ਰੋਧ, ਤੇਰੇ 'ਚ ਇੰਨਾ ਕ੍ਰੋਧ। ਸੱਚ ਜਾਣਿਓ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ, ਹਉ ਵਿੱਚ ਕੂੜਿਆਰ। ਕਿੰਨੇ ਹਉ ਹੰਕਾਰ ਨੇ, ਇੱਕ ਤੇ ਨਹੀਂ ਨਾ ਇਨਸਾਨ ਨੂੰ। ਚਲੋ ਚੱਲਦਾ ਹੈ, ਇਨਸਾਨ ਦੀ ਫਿਤਰਤ ਹੈ, ਇਹਦਾ ਮਨ ਹੈ। ਜੇ ਵੈਰਾਈਟੀਆਂ ਪਾਉਣ ਲੱਗੇ ਨਾ ਆਪਾਂ, ਮੈਂ ਇਤਿਹਾਸ ਸੁਣ ਰਿਹਾ ਸੀ ਮਹਾਂਪੁਰਖਾਂ ਕੋਲੋਂ, ਕਹਿੰਦੇ ਵੀ ਕੋਈ ਸਿੱਖ ਨਾ ਆਣ ਕੇ ਭਲਵਾਨ ਢਾਉਂਦਾ ਹੁੰਦਾ ਸੀ ਲੋਕਾਂ ਨੂੰ, ਤੇ ਉਹਦਾ ਨਾਂ ਪਾ ਗਿਆ ਫਿਰ ਰਣ ਦੇ ਵਿੱਚ ਧਾਵਾ ਬੋਲ ਦਿੰਦਾ ਆਣ ਕੇ, ਰਣ ਵਿੱਚ ਧਾਵਾ ਬੋਲ ਦਿੰਦਾ ਹੈ। ਉਹ ਭਲਵਾਨ ਆ ਗਿਆ ਜੇ ਰਣ ਧਾਵਾ। ਜਿਹੜਾ ਸਾਡੇ ਅੰਮ੍ਰਿਤਸਰ ਵਿੱਚ ਕੱਲੂ ਦਾ ਚੌਂਕ ਹੈ ਨਾ, ਕੱਲੂ ਫਲਾਨਿਆ ਤੂੰ ਬੜਾ ਕੱਲੂ ਬਣਿਆ ਫਿਰਦਾ ਸਾਡੇ ਵਿੱਚ ਜਦੋਂ ਜਵਾਨੀ ਸੀ ਉਦੋਂ ਕਹਿੰਦੇ ਨੇ ਲੋਕੀ, ਤੂੰ ਕੱਲੂ ਭਲਵਾਨ ਹੈ, ਤੂੰ ਕੀ ਮੈਨੂੰ ਕਰੇਗਾ? ਉਹ ਕੱਲੂ ਦਾ ਚੌਂਕ ਹੈ ਸਾਡੇ ਉੱਥੇ ਭਗਤਾਂ ਦੇ ਅੰਮ੍ਰਿਤਸਰ। ਕਹਾਣੀਆਂ ਨੇ ਨਾ, ਤੇ ਇਹ ਕਹਿੰਦੇ ਨੇ ਰਣ ਧਾਵਾ, ਜਿੱਥੋਂ ਰੰਧਾਵੇ ਬਣੇ ਆ।
ਰੰਧਾਵੇ ਜਿੱਥੋਂ। ਹੁਣ ਤੁਸੀਂ ਚਲੋ ਥੋੜ੍ਹੀ ਜਿਹੀ ਸੋਚ ਨੂੰ ਥੋੜ੍ਹਾ ਜਿਹਾ ਵੱਡਾ ਕਰੋ। ਜਦੋਂ ਕਹਿੰਦੇ ਬਨ ਮਾਨਖ ਸੀ ਇਹ, ਉਦੋਂ ਕੋਈ ਪਿੰਡ ਨਹੀਂ ਸੀ ਕਿਸੇ ਦਾ, ਉਦੋਂ ਕਿਸੇ ਦਾ ਨਾਂ ਵੀ ਕੋਈ ਦਾ ਕਿਸੇ ਦਾ ਨਹੀਂ ਸੀ। ਨੰਗਾ ਤੁਰਿਆ ਫਿਰਦਾ ਸੀ ਜੰਗਲਾਂ 'ਚ, ਪੱਤੇ ਭਰੂ ਕੇ ਖਾਂਦਾ ਸੀ, ਜਾਨਵਰ ਮਾਰ ਕੇ ਖਾਂਦਾ ਸੀ, ਫਲ ਫਰੂਟ ਖਾਂਦਾ ਸੀ ਬਨ ਵਿੱਚ। ਉਦੋਂ ਨਾਂ ਤੇ ਹੈ ਨਹੀਂ ਤੇਰਾ, ਜਾਤ ਕਿੱਥੇ ਸੀ ਤੇਰੀ? ਬਨ ਮਾਨਖ ਇਹ ਸੀ ਤੇਰੀ ਜਾਤ। ਕੋਈ ਦੱਸੋ, ਕੋਈ ਛਾਤੀ ਤੇ ਹੱਥ ਮਾਰ ਕੇ ਕਹੋ ਵੀ ਬਨ ਮਾਨਖ ਦੇ ਵਿੱਚ ਕਿਸੇ ਦੀ ਜਾਤੀ ਹੈਗੀ ਸੀ? ਇਹਦਾ ਪਿੰਡ ਹੈਗਾ ਸੀ, ਜੰਗਲ ਸੀ। ਉਹ ਜੰਗਲ ਦੀਆਂ ਕੁੰਦਰਾਂ ਦੇ ਵਿੱਚ ਬਹਿ ਕੇ ਇਨਸਾਨ ਕੱਟ ਲੈਂਦਾ ਸੀ। ਤੇ ਜਦੋਂ ਇਹ ਇਹਨੂੰ ਪਤਾ ਲੱਗਾ ਕਿ ਮੈਂ ਤੇ ਦੋ ਲੱਤਾਂ ਤੇ ਤੁਰ ਸਕਦਾ, ਮੈਂ ਤੇ ਡੰਗਰਾਂ ਨੂੰ ਤੁਰਿਆ ਫਿਰਦਾ, ਇਹ ਫੇਰ ਖਲੋ ਕੇ ਤੁਰਨ ਲੱਗਾ ਕਿਤੇ। ਤੇ ਇਹਨੂੰ ਬੋਧ ਪਿਆ ਕਿ ਮੈਂ ਤੇ ਡੰਗਰਾਂ ਤੋਂ ਅਲੱਗ ਆ, ਮੇਰੀ ਤੇ ਬਾਣੀ ਮੈਂ ਕਿ ਮੈਂ ਤੇ ਬੋਲ ਸਕਦਾ, ਜਦ ਡੰਗਰ ਤੇ ਬੋਲਦੇ ਹੀ ਨਹੀਂ। ਜੇ ਧੁੱਪ ਲੱਗਦੀ ਤੇ ਜਾ ਕੇ ਛਾਵੇਂ ਬਹਿ ਜਾਂਦਾ ਹੈ, ਭੁੱਖ ਲੱਗਦੀ ਤੇ ਖਾਨਾ ਵਾਂ, ਮੈਂ ਨੰਗਾ ਕਿਉਂ ਤੁਰਿਆ ਫਿਰਦਾ? ਇਹਨੇ ਪੱਤੇ ਤੇ ਢੱਕੇ। ਉਦੋਂ ਇਹਨੂੰ ਮਨੁੱਖ ਨੂੰ ਪਤਾ ਲੱਗਾ ਮੈਂ ਮਨੁੱਖ ਵਾਂ। ਉਦੋਂ ਕਿੱਥੇ ਸੀ ਇਹਦੀ ਜਾਤ? ਉਦੋਂ ਕਿੱਥੇ ਸੀ ਆ ਕੇ ਇਹੋ ਜਿਹੇ ਤਲਕੇ ਤੁਲਕੇ ਜਿਹੜੇ ਲਾਉਣੇ ਆਪਾਂ ਆਪੇ ਪੈਂਟਾਂ ਪਾਉਣੇ, ਪਾਟੀਆਂ ਗੋਡਿਆਂ ਵਾਲੀਆਂ ਤੇ ਦੂਜੀਆਂ ਤੀਜੀਆਂ, ਉਦੋਂ ਕਿੱਥੇ ਸੀ ਇਹ? ਉਦੋਂ ਕੋਈ ਜਾਤ ਨਹੀਂ ਸੀ। ਥੋੜ੍ਹੀ ਜਿਹੀ ਲੰਮੀ ਸੋਚ ਕਰਿਆ ਕਰੋ। ਜਿਉਂ-ਜਿਉਂ ਜ਼ਿਆਦਾ ਪੜ੍ਹਿਆ ਤਿਉਂ-ਤਿਉਂ ਜਾਤੀ ਚ ਵੜਿਆ, ਤੇ ਜਿਉਂ-ਜਿਉਂ ਜਾਤੀ ਚ ਵੜਿਆ ਤਿਉਂ-ਤਿਉਂ ਇਹ ਸੁਚਮਾ। ਹੁਣ ਬ੍ਰਹਮਾ ਨੇ ਜਿੰਨੀਆਂ ਚੁਰਾਸੀ ਸੀ ਨਾ, ਚੁਰਾਸੀ ਲੱਖ ਜੂਨ, ਇਹ ਬ੍ਰਹਮਾ ਦੀ ਖੋਜ ਵਾ। ਜਿੰਨੀਆਂ ਦਵਾਈਆਂ ਬੂਟੀਆਂ ਸੀ ਇਹ ਬ੍ਰਹਮਾ ਦੀ ਖੋਜ ਵਾ। ਤੇ ਜਿੰਨੀਆਂ ਚੁਰਾਸੀ ਲੱਖ ਜੂਨ ਦੇ ਵਿੱਚ ਜਿੰਨੀਆਂ ਦਵਾਈਆਂ ਹੋ ਗਈਆਂ ਨਾ, ਵੈਦਿਕ ਜਿੰਨਾ ਚੱਲਦਾ ਵਾ, ਡਾਕਟਰੀ ਚੱਲਦਾ, ਵੈਦਿਕ ਚੱਲਦਾ ਵਾ, ਉਹਨਾਂ ਦਾ ਬ੍ਰਹਮਾ ਵਾ। ਤੇ ਜਿੰਨੀ ਜੋਤਿਸ਼ ਵਿੱਦਿਆ ਦਾ ਧਨੀ ਕੌਣ ਸੀ? ਉਹ ਵੀ ਬ੍ਰਹਮਾ ਨੇ ਕੱਢੀ ਸੀ। ਬ੍ਰਹਮਾ ਦੀ ਬਹੁਤ ਵਿੱਦਿਆ ਤਕੜੀ ਸੀ, ਕੋਈ ਕੋਈ ਸਮਝ ਸਕਿਆ। ਬ੍ਰਹਮਾ ਦੀ ਜਿਹੜੀ ਵਿੱਦਿਆ ਸੀ ਬੜੀ ਔਖੀ ਸੀ, ਤੇ ਸਵਾਦ ਵੀ ਉਹਨੇ ਭਾਲੇ। ਕਿੰਨੇ ਸਵਾਦ ਨੇ? ਛੇ ਸਵਾਦ ਨੇ, ਰਸ ਨੇ, ਉਹ ਵੀ ਉਹਨੇ ਭਾਲੇ। ਤੇ ਸੁਰਾਂ ਸੱਤ ਕਿਹਨੇ ਭਾਲੀਆਂ? ਉਹ ਵੀ ਬ੍ਰਹਮਾ ਨੇ ਭਾਲੀਆਂ। ਮੈਂ ਸ਼ਬਦ ਪੂਰਾ ਕਰਨ ਲੱਗਾ, ਚਲੋ ਲੰਮੀ ਗੱਲ ਪੈ ਜਾਣੀ ਹੈ। ਗੱਲ ਕਿੱਥੇ ਆਉਂਦੀ ਆ? ਗੱਲ ਮਨ ਤੇ ਆਉਂਦੀ ਹੈ ਸੱਜਣੋ, ਮਨ ਤੇ। ਮਨ ਤੁਹਾਡਾ ਕਿੱਥੇ ਆ? ਤਨ ਅਮੀਰੀ, ਅਸੀਂ ਪਿਓ ਅਮੀਰ ਦੇ ਪੁੱਤ ਵਾਂ ਤੇ ਅਮੀਰੀ ਸਾਡੇ ਵਿਰਸੇ ਚ ਆਈ ਆ। ਇਹ ਨਾ ਸੋਚਿਆ ਕਰੋ ਆ ਵੱਡਾ ਧਨੀ ਆ। ਮੈਂ ਤੇ ਕਹਿੰਦਾ ਸਾਡੀਆਂ ਭੈਣਾਂ ਜਿਹੜੀਆਂ ਅੱਜ ਕਾਰਾਂ ਤੇ ਆਉਂਦੀਆਂ ਨਾ, ਤੇ ਇਹ ਕੱਲ੍ਹ ਨੂੰ ਜਹਾਜ਼ਾਂ ਤੇ ਆਇਆ ਕਰਨ, ਗੁਰਦੁਆਰੇ ਭੈਣ ਫਲਾਨੀ ਦਾ ਆ ਗਿਆ, ਆ ਗਿਆ ਭੈਣ ਜੀ ਦਾ ਆ ਗਿਆ, ਭੈਣ ਜੀ ਦਾ ਜਹਾਜ਼ ਉਤਰ ਆਇਆ, ਚੜ੍ਹ ਆਇਆ। ਧਨੀ ਹੋਵੋ ਵੱਟ ਕੇ, ਤੁਹਾਡੇ ਪੈਰਾਂ 'ਚ ਸੋਨੇ ਦੀਆਂ ਜੁੱਤੀਆਂ ਹੋਣ, ਮੋਤੀ ਤੁਹਾਡੇ ਘਰ ਦੇ ਵਿੱਚ ਰੁਲਦੇ ਹੋਣ, ਇਹਦਾ ਕੋਈ ਫਿਕਰ ਨਹੀਂ ਪੈਂਦਾ। ਮਨ ਦੇ ਵਿੱਚ ਬਾਣੀ ਵਸਾ ਲਓ, ਮਨ ਨੂੰ ਰੱਬ ਵਿੱਚ ਵਸਾ ਲਓ, ਦਿਲ ਦੇ ਵਿੱਚ ਵਸਾ ਲਓ। ਉਹ ਨਹੀਂ ਕਹਿੰਦਾ, ਉਹ ਜ਼ਿਆਦਾ ਚਿਰ ਨਹੀਂ ਕਰਦਾ। ਉਹ ਕਹਿੰਦਾ ਇੱਕ ਛਿਨ ਜਿਨ ਤੁਗੇ ਧਿਆਇਓ ਕਾਲ ਫਾਸ ਕੇ। ਉਹ ਬਹੁਤਾ ਸਮਾਂ ਤੇ ਨਹੀਂ ਕਹਿੰਦਾ। ਅੱਜ ਉਹ ਸਮਾਂ ਦੇ ਮੈਂ ਸ਼ਬਦ ਪੜ੍ਹ ਰਿਹਾ ਸੀ, ਸ਼ਬਦ ਦੇ ਨਾਲ ਹਾਂਜੀ, ਗੁਰ ਪੂਰਾ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ, ਹਰਿ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ। ਅੱਜ ਸਹਾਈ ਹੋਇਆ ਤੇ ਸਿੱਧੂ ਪਰਿਵਾਰ 'ਚ ਖੁਸ਼ੀਆਂ ਆਈਆਂ। ਸਤਿਗੁਰੂ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਦੇ ਰਹੋ। ਤੇਰੇ ਭਾਣੇ ਦੇ ਅੰਦਰ ਸਿੱਖ ਰਹਿਣ, ਤੇਰੇ ਭਾਣੇ ਨੂੰ ਮੰਨਣ, ਬਾਣੀ ਦੇ ਨਾਲ ਜੁੜਨ, ਆਪਣਾ ਜੀਵਨ ਸਫਲਾ ਕਰਨ ਤੇ ਅੱਗੇ ਹਰ ਪੂਰਨ ਕਿਰਪਾ ਧਾਰੀ ਪ੍ਰਭ ਪੈਰ ਪੂਰੀ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੇ ਊਣੀ ਬਾਤ ਨਾ ਕਾਈ। ਕਰਤੇ ਪੁਰਖ ਤਾਲ ਦਵਾਇਆ ਤੇ ਪਿੱਛੇ ਲੱਗ ਚੱਲੀ ਮਾਇਆ। ਤੁਹਾਡੇ ਪਿੱਛੇ ਨਾ ਮਾਇਆ ਲੱਗੀ ਫਿਰੇ, ਤੋਟ ਨਾ ਆਵੇ ਤੇਰੀ ਆ। ਹਾਂਜੀ, ਸਿੱਖਾਂ ਦੇ ਘਰਾਂ ਦੇ ਵਿੱਚ ਮਗਰ ਮਾਇਆ ਫਿਰਦੀ ਹੈ, ਕਿਉਂਕਿ ਸਿੱਖ ਧਨੀ ਵੀ ਆ, ਸਿੱਖ ਦਾਨੀ ਵੀ ਆ, ਸਿੱਖ ਨਾਮੀ ਵੀ ਆ। ਸਿੱਖ ਨੂੰ ਦਾਤ ਦਿੱਤੀ ਸਤਿਗੁਰ ਤੇ ਤਾਂ ਹੀ ਦਾਤ ਜੁੜਿਆ। ਆਓ ਸ਼ਬਦਾਂ ਦੇ ਨਾਲ ਜੁੜੀਏ। ਗੁਰ ਪੂਰਾ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ, ਹਰਿ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ, ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਈ। ਆਪਣੇ ਦਾਸ ਕੋ, ਆਪਣੇ ਦਾਸ ਕੋ ਭਇਓ ਸਹਾਈ। ਸਿਮਰ ਸਿਮਰ ਦਿਆਲਾ ਸਭ ਪੂਰਨ, ਸਿਮਰ ਸਿਮਰ ਦਿਆਲਾ ਸਭ ਜੀ ਭਏ ਕਿਰਪਾਲਾ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੇ ਊਣੀ ਬਾਤ ਨ ਕਾਈ। ਕਰਤੇ ਪੁਰਖ ਤਾਲ ਦਿਵਾਇਆ, ਪਿੱਛੇ ਲੱਗ ਚੱਲੀ ਮਾਇਆ।
ਤੋਟ ਨਾ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਇਆਲਾ, ਸਭ ਜੀ ਭਏ ਕਿਰਪਾਲਾ। ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਤੂੰ ਭਾਵੋ ਸੁਆਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਭਲਾ ਪੁੰਨ ਪਾਇਆ। ਵਾਹਿਗੁਰੂ। ਹਾਂ। ਪੜ੍ਹ।